ਜਿਹੜਾ ਤੁਹਾਡੇ ਘਰ ਦਾ ਮਾਮਲਾ, ਤੁਹਾਡੇ ਘਰ ਤੇ ਕਬਜ਼ਾ ਕੀਤਾ, ਕਿਸ ਨੇ ਕੀਤਾ?
ਭਾਜੀ, ਕੋਈ ਬਾਹਰਲਾ ਬੰਦਾ ਨਹੀਂ ਹੈਗਾ, ਮੇਰੀ ਸਿਸਟਰ ਦਾ ਲੜਕਾ ਹੈਗਾ ਆ, ਭਾਣਜਾ, Nephew ਲੱਗਦਾ ਮੇਰਾ। ਉਹਨੇ ਹੀ ਮੇਰੇ ਘਰ 'ਤੇ ਕਬਜ਼ਾ ਕੀਤਾ ਹੋਇਆ ਹੈ ਅਤੇ ਉਹ ਅਸੀਂ ਆਪਣੇ ਘਰ ਜਾਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਨੇ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਅਤੇ ਅਸੀਂ ਤਕਰੀਬਨ 4-5 ਮਹੀਨੇ ਤੋਂ ਬਾਹਰ ਹੀ ਆਪਣੀ ਸਿਸਟਰ ਕੋਲ ਜਾਂ ਕਿਸੇ ਫਰੈਂਡ ਦੇ ਕੋਲ ਰਹਿੰਦੇ ਪਏ ਹਾਂ।
ਇਸ ਸੰਬੰਧੀ ਤੁਸੀਂ ਫਿਰ ਲੋਕਲ ਪੁਲਿਸ ਨਾਲ ਰਾਬਤਾ ਕਾਇਮ ਕੀਤਾ?
ਹਾਂਜੀ ਭਾਅ ਜੀ, ਜਦੋਂ ਮਤਲਬ ਕਿ ਉਹਨਾਂ ਨੇ ਸਾਡੇ ਘਰ 'ਤੇ ਤਾਲੇ ਤੋੜ ਕੇ ਇਲੀਗਲੀ ਐਂਡ ਫੋਰਸਫੁਲੀ ਘਰ ਵਿੱਚ ਐਂਟਰੀ ਕੀਤੀ, ਉਸ ਤੋਂ ਬਾਅਦ ਅਸੀਂ ਜੋ ਲੋਕਲ ਪੁਲਿਸ ਹੈ ਆਦਮਪੁਰ ਦੇ SHO ਸਾਹਿਬ ਨੂੰ ਮਿਲੇ। ਉਸ ਤੋਂ ਬਾਅਦ ਮੇਰੀ ਵਾਈਫ DSP ਸਾਹਿਬ ਕੋਲ ਵੀ ਗਏ, ਫਿਰ SP operation ਨੂੰ ਮਿਲੇ, SSP ਨੂੰ ਵੀ ਮਿਲੇ, ਪਰ ਜਿਸ ਤਰ੍ਹਾਂ ਸਾਡੀ ਐਕਸਪੈਕਟੇਸ਼ਨ ਸੀ ਉਹਨਾਂ ਤੋਂ ਵੀ ਕੰਮ ਸਾਡਾ ਹੋਏਗਾ, ਫਿਰ ਉਹ FIR lodge ਕਰਨਗੇ, ਪਰ ਉਹਨਾਂ ਨੇ ਸਾਡੀ ਇੰਨੀ ਮਦਦ ਨਹੀਂ ਕੀਤੀ। ਸਗੋਂ ਕਿ ਸਾਨੂੰ, ਮੇਰੀ ਵਾਈਫ ਨੂੰ ਇਹੀ ਕਹਿੰਦੇ ਰਹੇ ਕਿ ਇਹ ਤਾਂ ਸਿਵਲ ਮੈਟਰ ਹੈ ਅਤੇ ਤੁਸੀਂ ਜਾ ਕੇ ਕੋਰਟ ਵਿੱਚ ਆਪਣਾ ਕੇਸ ਦਰਜ ਕਰੋ। ਪਰ ਅਗਰ ਉਹਨਾਂ ਨੇ ਉਸ ਵਕਤ 'ਤੇ ਸਾਡੀ ਹੈਲਪ ਕੀਤੀ ਹੁੰਦੀ ਤਾਂ ਸ਼ਾਇਦ ਅਸੀਂ ਅੱਜ ਕੋਰਟ ਵਿੱਚ ਨਾ ਪਹੁੰਚਦੇ।
ਤੁਹਾਡੇ ਕਹਿਣ ਦਾ ਮਤਲਬ ਕੋਈ ਉਹਨਾਂ ਦੇ ਦਬਾਅ ਸੀ ਕਿਸੇ ਦਾ?
ਹਾਂ, ਜਦੋਂ ਸਾਡੀ SSO ਸਾਹਿਬ ਨਾਲ ਗੱਲ ਹੁੰਦੀ ਸੀ ਜਾਂ DSP ਸਾਹਿਬ ਨਾਲ ਗੱਲ ਹੁੰਦੀ ਸੀ, ਉਹ ਇਹੀ ਕਹਿੰਦੇ ਸਾਡੇ 'ਤੇ ਲੋਕਲ ਬੜਾ ਇਨਫਲੂਐਂਸ ਹੈਗਾ, ਲੋਕਲ ਜਿਹੜੇ ਇੰਡਸਟਰੀਲਿਸਟ ਹੈਗੇ ਆ ਜਾਂ ਲੋਕਲ ਬੰਦੇ ਹੈਗੇ ਆ, ਸਾਡਾ ਮਤਲਬ ਕਿ ਉਹਨਾਂ ਤਾਂ ਅਸੀਂ ਨਾਂ ਤਾਂ ਨਹੀਂ ਦੱਸ ਸਕਦੇ, ਪਰ ਸਾਡੇ ਬਹੁਤ ਦਬਾਅ ਹੈਗਾ ਆ ਅਤੇ ਅਸੀਂ ਇਸ ਕਰਕੇ ਅਸੀਂ ਜਿਹੜਾ ਪਰਚਾ ਆ ਜਾਂ FIR ਉਹ ਲੌਜ ਨਹੀਂ ਕਰ ਸਕਦੇ।
ਕੀ ਤੁਸੀਂ ਇਸ ਸੰਬੰਧੀ ਕਿਸੇ NRI ਥਾਣੇ ਜਾਂ NRI commission ਦੇ ਕੋਲ ਆਪਣਾ ਰਾਬਤਾ ਕਾਇਮ ਕੀਤਾ?
ਹਾਂ, ਬਿਲਕੁਲ ਸਰ, ਮੈਂ ਉਸ ਵਕਤ ਹੀ ਜਦੋਂ ਮੈਂ ਕੰਪਲੇਂਟ ਤੋਂ ਫਾਈਲ ਕੀਤੀ ਸੀ, 20 ਅਕਤੂਬਰ ਨੂੰ ਮੈਂ ਆਪਣੀ ਜਿਹੜੀ ਫਾਈਲ ਕੀਤੀ ਸੀ ਕੰਪਲੇਂਟ, ਸੇਮ ਟਾਈਮ 'ਤੇ ਹੀ ਮੈਂ NRI commission ਨੂੰ, ADGP NRI ਨੂੰ, SSP Jalandhar ਨੂੰ ਜਾਂ AI Jalandhar, ਸਾਰਿਆਂ ਨੂੰ ਮੈਂ ਨਾਲ ਹੀ ਕੰਪਲੇਂਟ ਫਾਈਲ ਕਰਤੀ ਸੀ। ਤਾਂ ਉਹਦਾ ਵੀ ਇਨਵੈਸਟੀਗੇਸ਼ਨ ਕੰਮ ਅੱਜ ਤੱਕ ਇਨਵੈਸਟੀਗੇਸ਼ਨ ਹੁੰਦੀ ਰਹੀ ਹੈ, ਤਕਰੀਬਨ 4 ਜਾਂ 5 ਮਹੀਨੇ ਹੋ ਗਏ। It's very slow process. So ਬੜਾ ਮਨ ਨੂੰ ਦੁੱਖ ਹੁੰਦਾ ਹੈ ਕਿ ਦੇਖੋ ਇੰਡੀਆ ਕਿੰਨੇ ਐਡਵਾਂਸ ਹੋ ਚੁੱਕਾ ਹੈ, ਪਰ ਜੋ ਇਨਵੈਸਟੀਗੇਸ਼ਨ ਕਰਦੀ ਹੈ ਬਹੁਤ ਜ਼ਿਆਦਾ ਸਲੋ ਲੈਵਲ 'ਤੇ ਹੋ ਰਹੀ ਹੈ।
ਕਿੰਨੇ ਕੁ ਮਹੀਨੇ ਲੱਗੇ ਜੀ ਇਹਨੂੰ ਉਹਨਾਂ ਇਨਕੁਆਇਰੀ ਕਰਨ ਦਾ?
ਹਾਂ ਭਾਈ, ਜਦੋਂ ਮੈਂ ਕੰਪਲੇਂਟ ਫਾਈਲ ਕੀਤੀ ਸੀ, ਅਕਤੂਬਰ 'ਚ ਮੈਂ ਫਾਈਲ ਕੀਤੀ ਸੀ, ਤਾਂ ਅਕਤੂਬਰ ਤੋਂ ਲੈ ਕੇ ਹੁਣ ਤੱਕ ਹਾਲੇ ਤੱਕ ਇਨਕੁਆਇਰੀ ਚੱਲਦੀ ਪਈ ਆ ਕਿ ਇਨਕੁਆਇਰੀ ਵੀ ਕੰਪਲੀਟ ਨਹੀਂ ਹੋਈ ਹੈਗੀ ਆ। ਕਿਸੇ ਵੇਲੇ ਕਦੀ ਕਿਸੇ ਆਫੀਸਰ ਕੋਲ ਜਾਣਾ ਪੈਂਦਾ ਹੈ, ਕਦੀ ਕਿਸੇ ਆਫੀਸਰ ਕੋਲ ਜਾਣਾ ਪੈਂਦਾ ਆ।
ਕੀ ਉਹਨਾਂ ਕਾਰਵਾਈ ਕਿਸੇ ਤੇ ਨਹੀਂ ਕੀਤੀ?
ਹਾਂ, ਉਹਨਾਂ ਨੇ ਇੱਦਾਂ ਕੀਤੀ ਹੈਗੀ ਆ ਕਿ ਹਾਂ, ਜੋ ਮੈਂ ਉਹਨੂੰ ਐਪਲੀਕੇਸ਼ਨ ਦਿੱਤੀ ਸੀ, ਮੈਂ ਐਪਲੀਕੇਸ਼ਨ ਜਾਂ ਜਿਹਨਾਂ ਨੇ ਸਾਡੇ ਘਰ 'ਤੇ ਕਬਜ਼ਾ ਕੀਤਾ ਹੋਇਆ ਸੀ ਨਾ, ਪੂਰਾ ਪਰਿਵਾਰ ਸੀ ਉਹ ਜਿਹਨਾਂ ਨੇ ਸਾਡੇ ਘਰ 'ਤੇ ਕਬਜ਼ਾ ਕੀਤਾ ਹੋਇਆ ਹੈ। ਹਾਂ, ਉਹਨਾਂ ਵਿੱਚ ਮੇਰਾ ਇੱਕ Nephew ਹੈ, ਉਹਦਾ ਨਾਂ ਰਾਮ ਪ੍ਰਕਾਸ਼ ਹੈ, ਉਹਨਾਂ ਦੀ ਵਾਈਫ ਹੈ, ਉਹਦਾ ਨਾਂ ਨਰਿੰਦਰ ਕੌਰ ਹੈ ਅਤੇ ਇੱਕ ਉਹਨਾਂ ਦਾ ਸਨ ਹੈ, ਉਹਦਾ ਨਾਂ ਜੈਰਾਜ ਹੈ ਅਤੇ ਇੱਕ ਉਹਨਾਂ ਦੀ ਬੇਟੀ ਹੈ, ਉਹਦਾ ਨਾਮ ਮੁਸਕਾਨ ਹੈ। ਇਹਨਾਂ ਨੇ ਰਲ ਮਿਲ ਕੇ ਹੀ ਸਾਰਾ ਜੋ ਮੇਰੇ ਘਰ 'ਤੇ ਹੈਗਾ ਆ, ਫੋਰਸਫੁਲੀ ਤਾਲੇ ਤੋੜ ਕੇ ਅੰਦਰ ਵੜੇ ਹੈਗੇ ਆ ਔਰ ਸਾਰਾ ਸੇਮ ਟਾਈਮ 'ਤੇ ਜਿਹੜਾ ਮੇਰਾ ਅੰਦਰ ਸਮਾਨ ਵੀ ਪਿਆ ਹੈ, ਉਹ 'ਤੇ ਵੀ ਸਾਰਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ। ਸਾਨੂੰ ਇਹ ਕਹਿੰਦੇ ਆ ਜੀ ਤੁਹਾਡਾ ਤਾਂ ਇੱਥੇ ਹੈ ਹੀ ਕੁਛ ਨਹੀਂ ਹੈ।
ਇਸ ਸੰਬੰਧੀ NRI ਥਾਣੇ ਜਾਂ NRI commission ਨੇ ਕਿਸੇ ਤੇ ਕੋਈ ਮਾਮਲਾ ਜਾਂ ਪਰਚਾ ਦਰਜ ਕੀਤਾ?
ਹਾਂਜੀ ਭਾਜੀ, ਰੀਸੈਂਟਲੀ ਜਸਟ ਮੈਂ ਫਿਰ ਜਦੋਂ ADGP ਸਾਹਿਬ ਨੂੰ ਮਿਲਿਆ, ਪਹਿਲਾਂ ਇੱਥੇ AIG ਜੋ NRI ਦੇ ਜਲੰਧਰ ਸਿੰਘ, ਉਹਨਾਂ ਨੂੰ ਮਿਲਿਆ, ਫਿਰ DSP ਸਾਹਿਬ ਜਿਹੜੇ ਇੱਥੇ ਤੇ NRI wing ਦੇ ਸੀਗੇ, ਜਲੰਧਰ 2 ਦੇ ਸੀਗੇ, ਉਹਨਾਂ ਨੇ ਇਨਕੁਆਇਰੀ ਕੀਤੀ। ਉਸ ਇਨਕੁਆਇਰੀ ਵਿੱਚ ਇਨਕੁਆਇਰੀ ਕਰਨ ਤੋਂ ਬਾਅਦ ਉਹਨਾਂ ਨੇ ਬੜੀ ਥੋਰਲੀ ਇਨਕੁਆਇਰੀ ਕੀਤੀ। ਉਹਨਾਂ ਨੇ ਪੂਰੀ ਪਿੰਡ ਦੀ ਪੰਚਾਇਤ ਨੂੰ ਬੁਲਾ ਕੇ ਇਨਕੁਆਇਰੀ ਕੀਤੀ, ਪਿੰਡ ਦੇ ਕਾਫੀ ਜੋ ਮੋਹਤਬਰ ਬੰਦੇ ਹੈਗੇ ਉਹਨਾਂ ਤੋਂ ਪੁੱਛਗਿੱਛ ਕੀਤੀ। ਫਿਰ ਉਹਨਾਂ ਨੇ ਉਹਨਾਂ FIR lodge ਕੀਤੀ ਅਤੇ ਸਿਰਫ ਉਹਨਾਂ ਦੋ ਬੰਦਿਆਂ 'ਤੇ FIR lodge ਕੀਤੀ ਹੈ, ਜਿਹੜਾ ਮੇਨ ਹੈਗਾ ਮਿਸਟਰ ਰਾਮ ਪ੍ਰਕਾਸ਼ ਅਤੇ ਉਹਦੀ ਵਾਈਫ ਹੈਗੀ ਹੈ ਨਰਿੰਦਰ ਕੌਰ। ਪਰ ਜਦੋਂ ਮੈਂ ਦਰਖਾਸਤ ਦਿੱਤੀ ਸੀ, ਜਦੋਂ ਮੈਂ ਕੰਪਲੇਂਟ ਕੀਤੀ ਸੀ, ਉਹਦੇ ਵਿੱਚ ਮੈਂ ਚੌਂ ਦੇ ਨਾਂ ਲਿਖੇ ਹੋਏ ਸਨ ਵੀ ਪੂਰੀ ਫੈਮਿਲੀ ਨੇ ਮੈਨੂੰ ਘਰ 'ਤੇ ਕਬਜ਼ਾ ਵੀ ਕੀਤਾ ਹੈ, ਸਾਨੂੰ ਥ੍ਰੈਟ ਵੀ ਕਰਦੇ ਹੈਗੇ ਆ। ਇਹ ਵੀ ਕਹਿੰਦੇ ਆ ਕਿ ਤੁਸੀਂ ਤਾਂ NRI ਹੋ ਕੇ ਤੁਸੀਂ ਕੀ ਕਰ ਲਿਆ, ਅਸੀਂ ਤਾਂ ਤੁਹਾਨੂੰ ਪੰਜਾਬ ਦਾ ਬਾਰਡਰ ਵੀ ਟੱਪਣ ਨਹੀਂ ਦੇਵਾਂਗੇ।
ਜਿਹੜਾ ਪਰਚਾ ਹੋਇਆ NRI ਥਾਣੇ ਵੱਲੋਂ, ਉਹਦੇ ਲਈ ਤੁਸੀਂ ਸੈਟੀਸਫਾਈ ਹੋ?
ਅਨਫੋਰਚੂਨਟਲੀ ਨਹੀਂ, ਮੈਂ ਸੈਟਿਸਫਾਈ ਬਿਲਕੁਲ ਨਹੀਂ ਹੈ। ਜੋ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਸੀ ਕਿ ਉਹ ਜੋ ਪ੍ਰੋਮਿਸ ਕੀਤਾ ਸੀ ਉਹਨੇ ਡਿਲੀਵਰ ਨਹੀਂ ਕੀਤਾ। ਪਤਾ ਨਹੀਂ ਕੀ ਉਹਨਾਂ 'ਤੇ ਵੀ ਕੋਈ ਇਨਫਲੂਐਂਸ ਹੋਏਗਾ ਜਿਹੜਾ ਉਹਨਾਂ ਨੇ। ਮੈਂ ਚਾਹੁੰਦਾ ਸੀ ਕਿ ਜਿਹੜਾ ਪਰਚਾ ਹੈ ਪੂਰੀ ਫੈਮਿਲੀ ਦੇ ਉੱਪਰ ਹੀ ਹੋਵੇ, ਕਿਉਂਕਿ ਪੂਰੀ ਫੈਮਿਲੀ ਦਾ ਇਨਵੋਲਵ ਹੈ ਇਸ ਵਿੱਚ, ਅਤੇ ਉਹਨਾਂ ਨੇ ਪਤਾ ਨਹੀਂ ਕਿਉਂ ਰੀਜ਼ਨ ਕਰਕੇ ਉਹਨਾਂ ਨੇ ਸਿਰਫ ਦੋ ਦੇ ਉੱਪਰ ਹੀ ਕੀਤਾ ਹੈ, ਹਸਬੈਂਡ ਵਾਈਫ 'ਤੇ ਕੀਤਾ ਹੈ। ਜਿਹੜੇ ਦੋ ਬੱਚੇ ਹੈ, ਜਿਹੜਾ ਇੱਕ ਜੈਰਾਜ ਹੈ ਤਾਂ ਇੱਕ ਉਹਦੀ ਸਿਸਟਰ ਹੈ ਮੁਸਕਾਨ ਹੈ, ਉਹਨਾਂ ਨੂੰ ਉਹਨਾਂ ਦਾ ਨਾਂ ਬਿਲਕੁਲ ਨਹੀਂ ਉਹਨਾਂ FIR ਵਿੱਚ ਲੌਜ ਕੀਤਾ।
ਜਿਹੜੀ ਤੁਸੀਂ ਕੰਪਲੇਂਟ ਫਾਈਲ ਕੀਤੀ ਸੀ, ਉਹਦੇ ਵਿੱਚ ਸਾਰੀ ਫੈਮਿਲੀ ਦੇ ਨਾਮ ਸਨ?
ਉਹਦਾ ਵਿੱਚ ਸਾਰੀ ਫੈਮਿਲੀ ਦਾ ਨਾਂ ਸੀਗਾ ਤਕਰੀਬਨ। ਉਹਨਾਂ ਨਾਲ ਇੱਕ ਸਾਡਾ ਹੋਰ ਨੈਕਸਟ ਨੇਬਰ ਹੈ, ਉਹ ਵੀ ਉਹਨਾਂ ਦੀ ਬੜੀ ਸਪੋਰਟ ਕਰਦਾ ਪਿਆ ਸੀ। ਮੈਂ ਸਗੋਂ ਇਹ ਵੀ ਕਿਹਾ ਸੀ ਕਿ ਉਸ ਦਾ ਵੀ ਵਿੱਚ ਨਾਂ
ਉਹਦੇ ਨਾਲ ਕੰਪਲੇਂਟ ਦਿੱਤਾ ਹੀ ਤੁਸੀਂ?
ਉਹਦਾ ਮੈਂ ਬਾਅਦ 'ਚ ਦਿੱਤਾ ਸੀ ਕੰਪਲੇਂਟਸ ਨਾ।
ਬਾਅਦ ਵਿੱਚ ਦਿੱਤਾ ਸੀਗਾ।
ਹਾਂਜੀ, ਮੈਂ ਪਹਿਲੀ ਕੰਪਲੇਂਟ ਵਿੱਚ ਨਹੀਂ ਦਿੱਤਾ ਸੀ। ਨੈਕਸਟ ਕੰਪਲੇਂਟ ਜਿਹੜੀ ਮੈਨੂੰ ਥ੍ਰੈਟ ਕਰਦੇ ਦੀ ਕੰਪਲੇਂਟ ਹੋਈ ਸੀ, ਉਹਦੇ ਵਿੱਚ ਮੈਂ ਉਹਦਾ ਨਾਂ ਦਿੱਤਾ ਸੀਗਾ, ਕਿਉਂਕਿ ਇਹ ਉਹ ਵੀ ਉਹਦੇ ਪਾਰਟ ਐਂਡ ਪਾਰਸਲ ਹੈਗਾ ਉਹਦੇ ਵਿੱਚ। ਉਹ ਵੀ ਉਹਨਾਂ ਦੀ ਬਹੁਤ ਮਦਦ ਕਰਦਾ, ਹਮੇਸ਼ਾ ਮੇਰੇ ਘਰ 'ਚ ਆ ਕੇ ਰਹਿੰਦਾ ਹੈਗਾ, ਉਹਨਾਂ ਨੂੰ ਇੰਸਟੀਗੇਟ ਕਰਦਾ ਹੈਗਾ। ਉਹ ਵੀ ਉਹਨਾਂ ਨਾਲ ਸੀ। ਮੈਂ ਉਹਦਾ ਵੀ ਨਾਂ ਦਿੱਤਾ ਸੀ ਕਿ ਇਹਦਾ ਨਾਂ ਵੀ ਵਿੱਚ ਪਰਚੇ ਵਿੱਚ ਐਡ ਕਰੋ।
ਕਾਰਨ ਰਹੇ ਹੋਣਗੇ ਕਿ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਜਿਹੜੀ ਆਪਣੀ ਕੰਪਲੇਂਟ ਫਾਈਲ ਕੀਤੀ ਸੀ, ਉਹਦੇ ਤੋਂ ਤੁਸੀਂ ਸੈਟੀਸਫਾਈ ਨਹੀਂ ਹੋ?
ਦੇਖੋ, ਇੱਕ ਤਾਂ ਭਾਜੀ ਬੜਾ ਹੈ, ਦੇਖੋ ਕਿੰਨਾ ਟਾਈਮ ਲੱਗ ਗਿਆ ਹੈਗਾ। ਪਹਿਲਾਂ ਹੈ ਕਿ ਦੇਖੋ ਮੈਨੂੰ ਆਏ ਨੂੰ ਤਕਰੀਬਨ 5 ਮਹੀਨੇ ਹੋ ਗਏ ਹੈਗੇ ਆ। 5 ਮਹੀਨਿਆਂ ਵਿੱਚ ਮੈਂ ਇਹੋ ਜਿਹੀ ਜਗ੍ਹਾ ਕੋਈ ਵੀ ਨਹੀਂ ਹੈ ਜਿੱਥੇ ਮੈਂ ਨਹੀਂ ਗਿਆ ਹੋਵਾਂ। ਮੀਨਸ SHO ਨੂੰ ਮਿਲਿਆ, DSP ਨੂੰ ਮਿਲਿਆ, SP ਨੂੰ ਮਿਲਿਆ, SSP ਨੂੰ ਮਿਲਿਆ, ADGP Punjab NRI ਨੂੰ ਵੀ ਮਿਲਿਆ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਕਮਿਸ਼ਨ ਹੈ, ਮਤਲਬ ਕਿ State Commission for NRI ਵਿੱਚ, ਉਹਦੇ ਵਿੱਚ ਵੀ ਜੋ ਹਾਈ ਲੈਵਲ ਦੇ ਅਧਿਕਾਰੀ ਹੈ, ਮੈਂ ਉਹਨਾਂ ਨੂੰ ਜਾ ਕੇ ਵੀ ਪਰਸਨਲ ਮਿਲ ਕੇ ਆਇਆ। ਉਹਨਾਂ ਕਰਕੇ ਹੀ ਜੋ FIR ਹੋਈ ਹੈ, ਉਹਨਾਂ ਕਰਕੇ ਹੀ ਉਹਨਾਂ ਨੇ ਵਿਚਾਰੇ ਹੈਲਪ ਕੀਤੀ ਤਾਂ FIR ਕੀਤੀ। ਪਰ ਜੋ ਪੰਜਾਬ ਪੁਲਿਸ ਦਾ ਰੋਲ ਹੈ, ਰੀਅਲੀ ਰੀਅਲੀ ਵੈਰੀ ਮਤਲਬ ਕਿ ਉੱਤੇ ਫਰਸਟ੍ਰੇਟਿੰਗ ਹੁੰਦੀ ਹੈਗੀ ਆ ਐਂਡ ਬੜਾ they are behaving very rudely ਕਿ ਉਹਨਾਂ ਦਾ ਜੋ ਰੋਲ ਹੈ। ਹਾਂ, there is no doubt ਜੋ ਸੀਨੀਅਰ ਆਫੀਸਰਸ ਹਨ ਜਾਂ SHO ਹੋਇਆ ਜਾਂ DSP ਹੋਇਆ ਜਾਂ SP, they are behaving properly, ਉਹ ਬੜੇ ਰਿਸਪੈਕਟ ਨਾਲ ਬਿਹੇਵ ਕਰਦੇ ਆ। ਪਰ ਜੋ ਲੋ ਰੈਂਕ ਤੋਂ ਥੱਲੇ ਹੈਗੇ ਆ, ਉਹ they are so rude behave. ਉਹਨਾਂ ਤਾਂ ਪਰਚਾ ਵੀ ਨਹੀਂ ਦਰਜ ਕੀਤਾ, ਅੰਦਰ ਅੰਦਰ ਵੜਨ ਵੀ ਨਹੀਂ ਦਿੰਦੇ ਸੀ।
ਜੋ NRI commission ਨੇ ਮਾਮਲਾ ਦਰਜ ਕੀਤਾ ਆ, ਉਹ ਜੋ ਧਾਰਾਵਾਂ ਲਾਈਆਂ ਉਹਨੇ, ਉਹਨਾਂ ਤੋਂ ਤੁਸੀਂ ਸੈਟੀਸਫਾਈ ਹੋ?
ਅਨਫੋਰਚੂਨਟਲੀ ਨਹੀਂ, ਮੈਂ ਉਹਨਾਂ ਦਾ ਨਾ ਸਿਰਫ ਉਹਨਾਂ ਦਾ ਸੈਟੀਸਫਾਈ ਨਹੀਂ ਹਾਂ। ਸਿਰਫ ਉਹਨਾਂ ਨੇ ਜੋ ਧਾਰਾਵਾਂ ਲਾਈਆਂ ਹੈ, ਬਹੁਤ ਮਾਈਨਰ ਧਾਰਾਵਾਂ ਲਾਈਆਂ ਹੈ। ਉਹਨਾਂ ਨੇ ਲਾਈ ਹੈ ਪਹਿਲਾਂ 329(4), ਜਿਹਦੇ ਵਿੱਚ ਇਹ ਹੈ ਕਿ trespassing, housing trespassing, illegally, lawfully, forcefully। ਇੱਕ ਉਹ ਹੈਗੀ ਆ ਸੈਕਸ਼ਨ। ਇੱਕ ਉਹਨੇ ਲਾਇਆ ਹੈਗਾ 350 51(4)।
ਇਹ ਸਾਰੀਆਂ ਬੇਲੇਬਲ ਹੀ ਹੈ?
ਇਹ ਸਾਰੇ ਅਵੇਲੇਬਲ ਆ ਜੀ। ਤਾਂ ਹੀ ਤਾਂ ਮਤਲਬ ਕਿ ਮਨ ਨੂੰ ਬੜਾ ਦੁੱਖ ਹੁੰਦਾ ਹੈ ਕਿ ਇੰਨਾ ਘੁੰਮਣ ਦੇ ਬਾਵਜੂਦ, ਇੰਨੇ ਹਾਈ ਲੈਵਲ ਤੱਕ ਆਫਿਸਰ ਨੂੰ ਮਿਲਣ ਦੇ ਬਾਵਜੂਦ ਵੀ ਜੋ ਇਹਨਾਂ ਨੇ ਸਿਰਫ ਫੋਰਮੈਲਿਟੀ ਕੀਤੀ ਹੈਗੀ ਹੈ ਜੀ ਧਾਰਾ ਲਗਾ ਕੇ, ਇਹਨਾਂ ਨੇ ਮੀਨਸ ਇਹਨਾਂ ਨੇ ਜਿਹੜੀ ਦੂਜੀ ਧਿਰ ਹੈ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਮੈਂ ਕੰਪਲੇਂਟ ਫਾਈਲ ਕੀਤੀ ਹੈ, ਉਹਦੇ ਵਿੱਚ ਸਾਰੀ ਫੈਮਿਲੀ ਦਾ ਨਾਮ ਸੀ ਔਰ ਪੁਲਿਸ ਨੇ ਉੱਥੇ ਅੰਡਰ ਪ੍ਰੈਸ਼ਰ ਦੇ ਵਿੱਚ ਇਹ ਪੂਰੇ ਨਾਮ ਵਿੱਚ ਨਹੀਂ ਦਰਜ ਕੀਤੇ ਗਏ, ਜਿਸ ਤੋਂ ਤੁਸੀਂ ਸੈਟੀਸਫਾਈ ਨਹੀਂ ਹੋ?
ਹਾਂ, ਬਿਲਕੁਲ ਬਿਲਕੁਲ ਜੀ। ਮੈਂ ਜਦੋਂ ਵੀ ਕੰਪਲੇਂਟ ਫਾਈਲ ਕੀਤੀ ਸੀ, ਮੈਂ ਜਿੱਥੇ ਵੀ ਆਫਿਸਰ ਨੂੰ ਜਾ ਕੇ ਮਿਲਿਆ ਸੀ, ਈਵਨ then commission ਵਿੱਚ ਜਾਂ SSP office ਵਿੱਚ ਜਾਂ DSP office ਵਿੱਚ, ਮੈਂ ਸਰ ਪੂਰੀ ਫੈਮਿਲੀ ਦਾ ਨਾਂ ਲੈਂਦਾ ਸੀਗਾ ਕਿ ਆਹ ਚਾਰ ਬੰਦੇ ਇਨਵੋਲਵ ਹੈਗੇ ਆ ਜਿਨ੍ਹਾਂ ਨੇ ਇਲੀਗਲੀ, ਫੋਰਸਫੁਲੀ ਐਂਡ ਅਨਲਾਫੁਲੀ ਮੇਰੇ ਘਰ 'ਤੇ ਕਬਜ਼ਾ ਕੀਤਾ ਹੋਇਆ। ਮੇਰਾ ਜਿਹੜਾ ਸਮਾਨ ਆ, ਉਹ ਵੀ ਸਾਰਾ ਇਹਨਾਂ ਦੀ ਕਸਟਡੀ ਵਿੱਚ ਹੈ।
ਸਮਾਨ ਵਿੱਚ ਤੁਹਾਡੇ ਕੀ ਕੀ ਸੀਗਾ ਜੀ?
ਭਾਜੀ, ਘਰ ਦਾ ਬਸ ਘਰ ਦਾ ਸਾਰਾ ਸਮਾਨ ਜਦੋਂ ਜਾਣਦੇ ਹੋ, ਘਰ ਦਾ ਮੈਂ ਪੂਰਾ ਪੂਰਾ ਮਤਲਬ ਘਰ ਦਾ, ਐਕਚੁਅਲੀ ਉਹਨਾਂ ਪਾਸ ਤਾਂ ਇੱਕ ਕਮਰਾ ਸੀ, ਪਰ ਮੇਰੇ ਪਾਸ ਤਿੰਨ ਕਮਰੇ ਸੀ ਕਿ ਤਿੰਨ ਕਮਰੇ ਵਿੱਚ ਸਮਾਨ ਸੀ। ਈਵਨ ਮੇਰੀ ਅਲਮਾਰੀ ਵਿੱਚ ਮੇਰਾ ਗੋਲਡ ਵੀ ਪਿਆ ਸੀ, ਜਿਊਲਰੀ ਵੀ ਪਈ ਸੀ, ਮੇਰੇ ਮਕਾਨ ਦੇ ਡਾਕੂਮੈਂਟਸ ਵੀ ਪਏ ਸੀ, ਮੇਰੇ ਕੁਛ ਸਰਟੀਫਿਕੇਟਸ ਵੀ ਪਏ ਸੀ। ਉਹ ਸਾਰੇ ਜੀ ਉਹਨਾਂ ਨੇ ਕਿਹਾ ਜੀ ਤੁਹਾਡਾ ਇੱਥੇ ਕੁਛ ਵੀ ਨਹੀਂ ਹੈ।
ਗੋਲਡ ਕਿੰਨਾ ਸੀ, ਜੁਐਲਰੀ ਕਿੰਨੀ ਸੀ?
ਗੋਲਡ ਸੀਗਾ ਜੀ, ਇੱਕ ਤਾਂ ਮੇਰਾ ਕੜਾ ਸੀ ਗੋਲਡ ਦਾ, ਠੀਕ ਆ, ਇੱਕ ਮੇਰੀ ਅੰਗੂਠੀ ਸੀ, ਠੀਕ ਆ, ਮੇਰੇ ਵਾਈਫ ਦੇ ਸੀ ਕੰਨਾਂ ਦੇ ਰਿੰਗ ਸੀ, ਵਾਈਫ ਦਾ ਇੱਕ ਹਾਰ ਸੀ ਜਾਂ ਥੋੜ੍ਹਾ ਹੋਰ ਸੀ। ਮੈਨੂੰ ਐਕਚੁਅਲੀ ਜ਼ਿਆਦਾ ਤਾਂ ਨਹੀਂ ਪਤਾ, ਇੰਨਾ ਕੁ ਤਾਂ ਮੈਨੂੰ ਪੱਕਾ ਪਤਾ।
ਨਹੀਂ, ਕਿੰਨੇ ਕੁ ਤੋਲੇ ਸੋਨਾ ਸੀ ਤੁਹਾਡਾ?
I think around 6, 7, 7, 3 ਤੋਲੇ ਤਾਂ ਮੇਰਾ ਕੜਾ ਹੀ ਸੀਗਾ ਜੀ। ਐਟਲੀਸਟ 7 ਤੋਂ 8, 8 ਤੋਲੇ ਹੋਣਾ ਚਾਹੀਦਾ ਜੀ। 8 ਤੋਂ ਜ਼ਿਆਦਾ ਹੀ ਹੋਏਗਾ, ਘੱਟ ਨਹੀਂ ਹੋਏਗਾ।
ਬਿਲਕੁਲ।
ਅੱਛਾ, ਤੁਹਾਡੇ ਘਰ ਤੇ ਤੁਹਾਡੇ ਰਿਸ਼ਤੇਦਾਰਾਂ ਨੇ ਕਬਜ਼ਾ ਕੀਤਾ ਹੋਇਆ ਹੈ, ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਭਾਜੀ, ਇਸ ਵਕਤ ਤਾਂ ਤੁਸੀਂ ਪੁੱਛੋ ਨਾ ਕਿ ਮੈਨੂੰ 4-5 ਮਹੀਨੇ ਹੋ ਗਏ। ਮੈਂ ਆਪਣੀ ਦੂਜੀ ਸਿਸਟਰ ਹੈ, ਕਦੀ ਆਪਣੀ ਮੈਂ ਸਿਸਟਰ ਕੋਲ ਰਹਿੰਦਾ ਪਿਆ ਹੈ, ਕਦੇ ਮੈਂ ਆਪਣੇ ਫਰੈਂਡਸ ਕੋਲ ਰਹਿੰਦਾ ਪਿਆ ਹੈ, ਕਦੇ ਫਿਰ ਕਿਸੇ ਵੇਲੇ ਮੈਂ ਹੋਟਲ ਵਿੱਚ ਵੀ ਰਹਿ ਰਿਹਾ ਹਾਂ। ਔਰ ਮੈਨੂੰ ਇੰਨਾ ਥ੍ਰੈਟ ਕਰਦੇ ਆ ਕਿ ਤੁਸੀਂ ਬਲੀਵ ਨਹੀਂ ਕਰ ਸਕਦੇ। ਇਹ ਕਹਿੰਦੇ ਕਿ ਦੇਖੋ, ਤੁਸੀਂ ਕਿਤੇ ਜਾ ਵਾਪਸ ਜਾ ਕੇ ਦਿਖਾ ਲਓ ਸਾਨੂੰ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਆਪਣਾ ਘਰ ਹੋਣ ਦੇ ਬਾਵਜੂਦ ਵੀ ਤੁਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੋ।
ਬਿਲਕੁਲ ਜੀ, ਆਪਣਾ ਘਰ ਹੋਣ ਦੇ ਬਾਵਜੂਦ ਵੀ ਅਸੀਂ ਫॉर ਲਾਸਟ 5 ਮੰਥ ਦਰ ਦਰ ਠੋਕਰਾਂ ਖਾ ਰਹੇ ਹਾਂ, ਠੀਕ ਹੈ। ਬੜਾ ਮਨ ਨੂੰ ਦੁਖੀ ਹੁੰਦਾ, ਬੜਾ ਮਨ ਨੂੰ ਦੁੱਖ ਹੁੰਦਾ ਹੈ ਕਿ ਆਪਣਾ ਘਰ ਬੜੇ ਰੀਝ ਨਾਲ ਬਣਾਇਆ ਸੀ ਕਿ ਮੈਂ ਆਫਟਰ ਰਿਟਾਇਰਮੈਂਟ ਹੋਣ ਤੋਂ ਬਾਅਦ ਆਪਣੇ ਆ ਕੇ ਘਰ ਵਿੱਚ ਰਵਾਂਗਾ and just I want to pay back to society, ਠੀਕ ਹੈ।
ਆਖਿਰ 'ਚ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਦਾ ਹਾਂ ਕਿ ਜੋ ਕਾਨੂੰਨੀ ਕਾਰਵਾਈ ਹੈ, ਜੋ ਮੈਂ ਕੰਪਲੇਂਟ ਕੀਤੀ ਸੀ, ਉਹ 'ਤੇ ਉਹਨਾਂ ਨੂੰ ਪੂਰਾ ਅਮਲ ਜੋ ਬਣਦੀਆਂ ਧਾਰਾਵਾਂ ਲਾਉਣੀਆਂ ਚਾਹੀਦੀਆਂ ਹੈਗੀਆਂ।
ਬਣਦੀਆਂ ਧਾਰਾਵਾਂ ਜਿਹੜੀਆਂ ਆ ਉਹ ਲਾਈਆਂ ਜਾਣ,
ਜਿਨ੍ਹਾਂ ਦੇ ਉਹਨਾਂ ਨੇ ਪਰਚਾ ਦਰਜ ਨਹੀਂ ਕੀਤਾ, ਉਹਨਾਂ 'ਤੇ ਵੀ ਪਰਚਾ ਦਰਜ, ਉਹਨਾਂ ਦੋਸ਼ੀਆਂ ਦੇ ਉਹ ਦੋਸ਼ੀਆਂ ਨਾਮ ਵੀ ਸ਼ਾਮਲ ਕੀਤੇ ਜਾਣ ਔਰ ਉਹਨਾਂ 'ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਉਹ ਦੋਸ਼ੀਆਂ ਦੇ ਨਾਂ ਜਿਹੜੇ ਆ ਸ਼ਾਮਲ ਕੀਤੇ ਜਾਣ।
ਐਂਡ ਮੈਂ ਇਹੀ ਪ੍ਰਸ਼ਾਸਨ ਤੋਂ ਐਕਸਪੈਕਟ ਕਰਦਾ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਜਿਹੜਾ ਮੇਰਾ ਘਰ ਹੈ, ਉਹ ਮੈਨੂੰ ਵਾਪਸ ਦਵਾਇਆ ਜਾਵੇ।
ਇਸ ਸੰਬੰਧੀ ਤੁਸੀਂ ਮਾਣਯੋਗ ਕੋਰਟ ਵਿੱਚ ਪਹੁੰਚ ਕੀਤੀ ਜੀ?
ਹਾਂ, ਬਿਲਕੁਲ ਜੀ, ਪਰ ਅਜੀ ਪਹਿਲਾਂ ਤਾਂ ਉਹਨਾਂ ਨੇ ਜਿਹੜਾ ਐਕਚੁਅਲੀ ਕੀ ਹੋਇਆ ਸੀ ਨਾ, ਜਦੋਂ ਅਸੀਂ SHO Adampur ਜਾਂ DSP Adampur ਮਿਲੇ ਸੀ, ਉਹਨਾਂ ਨੇ ਇੱਕ ਡਿਲੇ ਟੈਕਟਿਕਸ ਬੜਾ ਕੀਤਾ। ਉਹਦੇ ਵਿੱਚ ਸਾਨੂੰ ਕੁਛ ਕਹਿੰਦੇ ਰਹੇ ਕਿ ਹਾਂ ਚਲੋ ਜੀ, ਉਹਨਾਂ ਕੋਲ ਟਾਈਮ ਦੇ ਦਿਓ, ਟਾਈਮ ਦੇ ਦਿਓ। ਸੇਮ ਉਸ ਵਕਤ ਦੇ ਵਿੱਚ ਉਹਨਾਂ ਨੇ ਸਾਡੇ ਅਗੇਂਸਟ ਕੋਰਟ ਵਿੱਚ ਕੇਸ ਕਰ ਦਿੱਤਾ, ਠੀਕ ਹੈ। ਹੁਣ ਕੋਰਟ ਵਿੱਚ ਕੇਸ ਹੋਇਆ ਸੀਗਾ, ਉਹਨਾਂ ਨੇ ਜੀ ਪਹਿਲਾਂ ਉਹਨਾਂ ਨੂੰ ਕੋਰਟ ਨੇ ਸਟੇ ਦੇ ਦਿੱਤੀ, ਸਟੇਟਸ ਕਿਊ 'ਤੇ ਸਟੇ ਦੇ ਦਿੱਤੀ। ਉਸ ਤੋਂ ਬਾਅਦ ਜਦੋਂ ਅਸੀਂ ਅਪੀਅਰ ਹੋਏ ਆ, ਉਹਨਾਂ ਨੇ ਜਿਹੜਾ ਸਟੇਟਸ ਕਿਊ ਸੀਗਾ, ਉਹ ਵੈਕੇਟ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਐਪਲੀਕੇਸ਼ਨ ਲਾਈ ਹੋਈ ਸੀ ਫੋਰ ਜਦੋਂ ਤੱਕ ਫਾਈਨਲ ਡਿਸੀਜਨ ਨਹੀਂ ਆਉਂਦਾ, ਸਾਨੂੰ ਇੰਟਰਿਮ ਇੰਜੰਕਸ਼ਨ ਦਿੱਤਾ ਜਾਵੇ। ਪਰ ਅਨਫੋਰਚੂਨਟਲੀ ਕੋਰਟ ਨੇ ਸਾਡੇ ਵਕੀਲ ਦੀਆਂ ਔਰ ਦੋਨਾਂ ਵਕੀਲਾਂ ਦੇ ਜੋ ਆਰਗੂਮੈਂਟ ਸੁਣਨ ਤੋਂ ਬਾਅਦ ਜੋ ਉਹਨਾਂ ਦੀ ਐਪਲੀਕੇਸ਼ਨ ਸੀ, ਉਹਨੂੰ ਡਿਸਮਿਸ ਕਰਤਾ। ਉਹਨਾਂ ਨੂੰ ਕੋਈ ਸਟੇ ਨਹੀਂ ਆ। ਇਸ ਵੇਲੇ ਉਹ ਮੇਰੇ ਘਰ ਵਿੱਚ illegally, unlawfully and forcefully, sir, ਉਹ ਰਹਿ ਰਹੇ ਹਨ।
ਅਗਰ ਤੁਹਾਨੂੰ ਇੱਥੇ ਨਹੀਂ ਲੱਗਦਾ ਇਨਸਾਫ ਮਿਲਦਾ, ਤੁਸੀਂ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਕਿਉਂ ਨਹੀਂ ਖੜਕਾ ਰਹੇ?
ਹਾਂ ਭਾਈ, ਗੁੱਡ ਸੁਜੈਸ਼ਨ। ਹਾਂ, ਮੈਂ ਥੋੜ੍ਹਾ ਜਿਹਾ ਮੈਂ ਸੋਚ ਰਿਹਾ ਕਿ ਮੈਂ I discuss, ਮੈਂ ਆਪਣੇ ਵਕੀਲ ਨਾਲ ਡਿਸਕਸ ਕਰਾਂਗਾ, ਤਾਂ ਸ਼ੋਰਟਲੀ ਮੈਂ ਜਿਹੜਾ ਹਾਈ ਕੋਰਟ ਨੂੰ ਵੀ ਅਪਰੋਚ ਕਰਾਂਗਾ, ਤਾਂ ਕਿ ਜਿਹੜਾ ਇਹ ਕੰਮ ਹੈ, ਇਹ ਜਲਦੀ ਤੋਂ ਜਲਦੀ ਇਹ ਨਿਪਟੇਰੇ ਲਾਏ। ਤੋ ਮੈਂ ਤੁਹਾਡੀ ਸੁਜੈਸ਼ਨ ਨਾਲ ਮੈਂ ਜਸਟ ਨੈਕਸਟ ਵੀਕ ਆਪਣੇ ਜਿਹੜੇ ਸਾਡੇ ਲਾਇਰ ਵਕੀਲ ਸਾਹਿਬ ਹੈਗੇ, ਉਹਨਾਂ ਨਾਲ ਮੈਂ ਜ਼ਰੂਰ ਡਿਸਕਸ ਕਰਾਂਗਾ। ਡਿਸਕਸ ਕਰਨ ਤੋਂ ਬਾਅਦ ਮੈਂ ਵੀ ਹਾਈ ਕੋਰਟ ਦਾ ਜ਼ਰੂਰ ਦਰਵਾਜ਼ਾ ਖੜਕਾਵਾਂਗਾ, ਤਾਂ ਕਿ ਮੈਨੂੰ ਕੋਈ ਜਸਟਿਸ ਮਿਲ ਸਕੇ। ਜੋ ਮੈਨੂੰ ਹੈ ਬੜਾ ਮਾਣ ਆ ਆਪਣੇ ਕੋਰਟ ਦੇ ਉੱਪਰ, ਬੜਾ ਮਾਣ ਹੈਗਾ ਕਿ ਸਾਨੂੰ ਹਮੇਸ਼ਾ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਦਾ ਕਰਨਗੇ। ਪਰ ਉਸ ਆਸ ਨਾਲ ਹੀ ਬੈਠੇ ਹਾਂ ਅਤੇ ਜ਼ਰੂਰ ਜੀ, ਮੈਂ ਹਾਈ ਕੋਰਟ ਨੂੰ ਜ਼ਰੂਰ ਅਪਰੋਚ ਕਰਾਂਗਾ।
ਧੰਨਵਾਦ।
ਓ thank you, thank you ਤੁਹਾਡਾ ਜਿਹੜਾ ਨੇ ਆਪਣਾ ਟਾਈਮ ਕੱਢ ਕੇ ਮੇਰੇ ਨਾਲ ਮੁਲਾਕਾਤ ਕੀਤੀ। ਦੋਨਾਂ ਦਾ ਬਹੁਤ ਬਹੁਤ thank.